ਕਿੱਥੇ ਹੈ ਸੀਰਤ? ਹੈਗਾ ਸੀਰਤ? ਕੀ ਖਾਂਦੇ ਹੋ, ਦੱਸ ਦੋ। ਸੀਰਤ ਕੀ ਖਾ ਰਿਹਾ? ਹੈਲੋ ਜੀ, ਗੁੱਡ ਆਫਟਰਨੂਨ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਇਹ ਕਹਿੰਦੀ ਪਹਿਲਾਂ ਮੈਨੂੰ ਦਿਖਾਓ। ਤੁਸੀਂ ਖਾਓ ਪੁੱਤ ਮੈਂਗੋ। ਤੇ ਹਾਂਜੀ, ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਦੁਪਹਿਰ ਦੇ ਟਾਈਮ ਹੀ। ਤੇ ਮੈਂ ਹੁਣ ਬਸ ਮੈਂ ਵੀ ਫਰੂਟ ਖਾ ਕੇ ਹਟੀ ਹਾਂ, ਸੀਰਤ ਫਰੂਟ ਖਾ ਰਹੀ ਹੈ। ਉਸ ਤੋਂ ਪਹਿਲਾਂ ਮੈਂ ਸੀਰਤ ਦੇ ਪਾਪਾ ਤੋਂ ਨਾ ਸਿਰ ਦੇ ਵਿੱਚ ਮਾਲਿਸ਼ ਕਰਵਾਈ ਹੈ। ਮੇਰੇ ਤੇਲ ਦੇਖੋ ਹੁਣ ਚਮਕਦਾ ਹੋਣਾ ਐਨ, ਮੇਰੇ ਫੇਸ ਤੇ ਵੀ ਆਈ ਜਾਂਦਾ ਚੋ ਚੋ ਕੇ। ਮਿਕਸ ਕਰਕੇ ਤੇਲ ਮੈਂ ਬਣਾਇਆ ਹੋਇਆ ਵਾ, ਉਹ ਮੈਂ ਲਾ ਕੇ ਹਟੀ ਹਾਂ। ਤੇ ਬਹੁਤ ਦਿਨਾਂ ਤੋਂ ਨਾ ਹੋਈ ਜਾਂਦੀ ਸੀ ਘੋਲ, ਰੋਜ਼ ਹੀ ਹੋ ਜਾਂਦਾ ਸੀ। ਮੇਰੇ ਹੈਡੇਕ ਬਹੁਤ ਜ਼ਿਆਦਾ ਹੋ ਰਹੀ ਸੀ ਆ ਆਹ ਜਗ੍ਹਾ ਤੇ ਨਾ। ਤੇ ਫਿਰ ਮੈਨੂੰ ਨਾ ਰਿਲੀਫ ਕੋਈ ਟੈਬਲੇਟ ਵਗੈਰਾ ਖਾ ਕੇ, ਪੇਨ ਕਿਲਰ ਖਾ ਕੇ ਨਹੀਂ ਆਉਂਦਾ ਹੈਗਾ। ਮਤਲਬ ਜਦੋਂ ਮਾਲਿਸ਼ ਹੋ ਗਈ ਸਿਰ ਦੇ ਵਿੱਚ, ਫਿਰ ਆਪਣੇ ਆਪ ਹੀ ਮਤਲਬ ਜਿਹੜੀ ਹੈਡੇਕ ਹੁੰਦੀ ਰਹਿੰਦੀ ਆ, ਉਹ ਸਹੀ ਹੋ ਜਾਂਦੀ ਆ। ਤੇ ਮੈਂ ਹੁਣ ਬਸ ਤੇਲ ਲਗਵਾ ਲਿਆ, ਥੋੜੇ ਟਾਈਮ ਤੱਕ ਮੈਂ ਹੈਡ ਵਾਸ਼ ਕਰ ਦੂੰਗੀ। ਪਰ ਉਹਦਾ ਹੈਗਾ ਤਾਂ ਅੱਜ ਸੈਟਰਡੇ ਆ, ਪਰ ਮੈਂ ਸੰਡੇ ਨੂੰ ਵਾਸ਼ ਕਰਨਾ ਹੁੰਦਾ ਗਾ। ਪਰ ਮੈਂ ਹੁਣ ਤਾਂ ਕਰਕੇ ਵਾਸ਼ ਕਰ ਰਹੀ ਹਾਂ ਕਿਉਂਕਿ ਤੇਲ ਜ਼ਿਆਦਾ ਕਰਕੇ ਫਿਰ, ਨਹੀਂ ਤਾਂ ਮੈਂ ਸ਼ਾਮ ਨੂੰ ਮਾਲਿਸ਼ ਕਰਾ ਲੈਣੀ ਹੁੰਦੀ ਆ। ਤੇ ਹੁਣ ਇੰਨੀ ਦੇਰ ਮੈਂ ਕਿਹਾ ਕਾਹਨੂੰ ਰੱਖਣਾ, ਮੈਂ ਵਾਸ਼ ਕਰ ਹੀ ਲਵਾਂਗੇ, ਚਲੋ ਕੁਛ ਨਹੀਂ ਹੁੰਦਾ। ਸੀਰਤ ਕਹਿੰਦੀ ਮੈਨੂੰ ਦਿਖਾਓ ਛੇਤੀ। ਇਹ ਲੈਫਟ ਹੀ ਆ, ਲੈਫਟ ਹੈਂਡ ਨਾਲ ਖਾ ਰਹੀ ਆ। ਬਹੁਤ ਘੱਟ ਚਾਂਸ ਹੁੰਦੇ ਆ ਜਦੋਂ ਇਹ ਰਾਈਟ ਹੈਂਡ ਯੂਜ਼ ਕਰੇ, ਨਹੀਂ ਤਾਂ ਆਲਮੋਸਟ ਲੈਫਟ ਹੀ ਆ। ਮੇਰੀ ਭਤੀਜੀ ਵੀ ਲੈਫਟ ਹੈਂਡ ਨਾਲ ਹੀ ਜ਼ਿਆਦਾ ਕੰਮ ਕਰਦੀ ਹੈ ਤੇ ਇਹ ਵੀ ਲੈਫਟ ਹੈਂਡ ਨਾਲ ਹੀ ਕਰੀ ਜਾਂਦੀ ਹੈ। ਮੈਨੂੰ ਲੱਗਦਾ ਇਹ ਦੋਨੋਂ ਲੈਫਟ ਹੀ ਹੋਣਗੀਆਂ, ਹੈਨਾ? ਜਪਨੀਤ ਵੀ ਹੈ ਨਾ, ਲੈਫਟ ਹੈਂਡ ਨਾਲ ਹੀ ਕਰਦੀ ਆ। ਉਹ ਵੀ ਲੈਫਟ ਹੈਂਡ ਜ਼ਿਆਦਾ ਯੂਜ਼ ਕਰਦੀ, ਦੋਨੋਂ ਹੱਥਾਂ ਨਾਲ ਲਿਖਦੀ ਆ ਉਹ। ਤੇ ਇਹਦਾ ਦੇਖੋ। ਚਲੋ ਖਾਓ ਖਾਓ। ਤੇ ਚਲੋ ਜੀ, ਬਾਕੀ ਫਿਰ ਆਪਾਂ ਕਰਦੇ ਆ ਵੀਡੀਓ ਨੂੰ ਕੰਟੀਨਿਊ। ਮੈਂ ਇਹਨੂੰ ਫਿਨਿਸ਼ ਕਰਵਾ ਦਾਂ ਫਰੂਟ ਤੇ ਫਿਰ ਆਪਾਂ ਕਰਦੇ ਹਾਂ ਕੰਮ ਧੰਦੇ, ਦੇਖਦੇ ਹਾਂ। ਹਜੇ ਦੁਪਹਿਰ ਆ, ਢਾਈ ਕੁ ਦਾ ਟਾਈਮ ਆ ਹਜੇ ਤਾਂ। ਤੇ ਫਿਰ ਕਰਾਂਗੇ ਜੀ ਆਪਾਂ ਵੀਡੀਓ ਨੂੰ ਕੰਟੀਨਿਊ। ਲਓ ਜੀ, ਇਹ ਹੈਗਾ ਸ਼ਾਮ ਦਾ ਟਾਈਮ। ਮੈਂ ਆ ਗਈ ਸੀ ਕਿਚਨ ਦੇ ਵਿੱਚ। ਤੇਲ ਆਪਾਂ ਰੱਖਤਾ ਸੀਗਾ ਗਰਮ ਹੋਣ ਦੇ ਲਈ ਤੇ ਉਹਦੇ ਵਿੱਚ ਮੈਂ ਪਾਤਾ ਸੀਗਾ ਹਿੰਗ ਤੇ ਜ਼ੀਰਾ। ਕੋਲ ਹੀ ਮੈਂ ਪਿਆਜ਼ ਵਗੈਰਾ ਦਾ ਸਾਰਾ ਮਸਾਲਾ ਬਣਾ ਕੇ ਰੱਖ ਲਿਆ ਸੀਗਾ, ਪਿਆਜ਼, ਟਮਾਟਰ ਤੇ ਹਰੀ ਮਿਰਚ ਤੇ ਲਸਣ ਸੀਗਾ ਜਿਹੜਾ ਮੈਂ ਅਲੱਗ ਤੋਂ ਮਤਲਬ ਕਿ ਹੈ ਨਾ ਉਹਦੇ ਨਾਲ ਜਿਹਦੇ ਨਾਲ ਆਪਾਂ ਲੌਂਗ ਇਲਾਇਚੀਆਂ ਕੁੱਟਦੇ ਹਾਂ, ਉਹਦੇ ਵਿੱਚ ਕਰ ਲਿਆ ਸੀਗਾ ਹਲਕਾ ਜਿਹਾ, ਤੇ ਕਿਉਂਕਿ ਉਹਦੇ ਨਾਲ ਨਾ ਅਲੱਗ ਜਿਹਾ ਇੱਕ ਮਹਿਕ ਬਹੁਤ ਸੋਹਣੀ ਆਉਣ ਲੱਗ ਜਾਂਦੀ ਆ। ਤੇ ਸ਼ਾਮ ਦੇ ਟਾਈਮ ਮੈਂ ਚਾਹ ਪਾਣੀ ਦਾ ਕੈਂਸਲ ਕਰਤਾ ਸੀਗਾ ਕਿਉਂਕਿ ਸੀਰੇ ਦੇ ਪਾਪਾ ਹੈ ਨਹੀਂ ਸੀ, ਉਹ ਵਾਲਾਂ ਦੀ ਕਟਿੰਗ ਕਰਾਉਣ ਗਏ ਹੋਏ ਸੀਗੇ। ਤੇ ਬਸ ਮੈਂ ਹੁਣ ਡਾਇਰੈਕਟ ਬਸ ਇਹੀ ਸੀਗਾ ਕਿ ਮੈਂ ਸਬਜ਼ੀ ਹੀ ਬਣਾਉਣ ਲੱਗ ਗਈ ਸੀਗੀ। ਇਕੱਲੀ ਦਾ ਮੇਰਾ ਮਨ ਨਹੀਂ ਕੀਤਾ ਚਾਹ ਵਗੈਰਾ ਹੈ ਨਾ ਪੀਣ ਨੂੰ, ਕਿ ਗਰਮੀ ਬਹੁਤ ਆ।
ਤੇ ਸੀਰਤ ਹਜੇ ਸੁੱਤੀ ਪਈ ਸੀਗੀ। ਸੀਰਤ ਅੱਜ ਦਿਨ ਟਾਈਮ ਵੀ ਨਹੀਂ ਸੀ ਸੁੱਤੀ ਹੈਗੀ, ਮਤਲਬ ਸਵੇਰੇ ਉਹਦੇ ਪਾਪਾ ਨਾਲ ਖੇਡਦੀ ਰਹੀ ਹੈ, ਦੁਪਹਿਰੇ ਸੁੱਤੀ ਆ ਉਹ, ਤੇ ਰਾਤ ਨੂੰ ਉਹ ਪਰੇਸ਼ਾਨ ਹੀ ਰਹੀ ਆ, ਹਨਾ। ਮੈਂ ਤੁਹਾਨੂੰ ਦੱਸਦੀ ਹਾਂ ਕਿਉਂ ਪਰੇਸ਼ਾਨ ਰਹੀ ਆ। ਤੇ ਚਲੋ ਜੀ, ਇੱਥੇ ਆਪਣਾ ਤੜਕਾ ਭੁੰਨਿਆ ਗਿਆ ਤੇ ਉਹਦੇ ਵਿੱਚ ਮੈਂ ਪਾਤਾ ਸੀਗਾ ਨਮਕ, ਮਿਰਚ ਤੇ ਹਲਦੀ। ਹਲਦੀ ਮੇਰੀ ਨੂਣਦਾਨੀ 'ਚ ਪਾਉਣ ਵਾਲੀ ਆ, ਥੋੜ੍ਹੀ ਜਿਹੀ ਸੀਗੀ ਤੇ ਉਹ ਮੈਂ ਐਡ ਕਰਤੀ ਸੀਗੀ। ਤੇ ਥੋੜ੍ਹਾ ਜਿਹਾ ਇਹਨੂੰ ਮੈਂ ਹੈ ਨਾ ਪਾਣੀ ਪਾ ਕੇ ਸੇਕ ਲਵਾ ਲਿਆ ਸੀਗਾ ਵੀ ਜਿਹੜਾ ਆਪਾਂ ਨਮਕ ਮਿਰਚ ਪਾਇਆ ਵਾ ਵੀ ਉਹ ਚੰਗੀ ਤਰ੍ਹਾਂ ਭੁੰਨ ਜੇ, ਹੈ ਨਾ। ਫਿਰ ਨਹੀਂ ਤਾਂ ਨਾ ਕੱਚਾ ਕੱਚਾ ਜਿਹਾ ਟੇਸਟ ਆਉਂਦਾ ਰਹਿੰਦਾ ਗਾ ਹਲਦੀ ਦਾ ਅਤੇ ਮਿਰਚ ਦੀ ਦਾ, ਮਤਲਬ ਇੱਕ ਅਲੱਗ ਜਿਹਾ ਟੇਸਟ ਰਹਿੰਦਾ ਗਾ, ਪਤਾ ਲੱਗਦਾ ਸਬਜ਼ੀ ਦੇ ਵਿੱਚ ਵੀ ਇਹ ਕੱਚਾਪਣ ਜਿਹਾ ਵਾ, ਹੈ ਨਾ। ਅਤੇ ਇੱਕ ਡੇਢ ਮਿੰਟ ਦਾ ਸੇਕ ਲਵਾਉਣ ਤੋਂ ਬਾਅਦ ਅਤੇ ਮੈਂ ਇਹਦੇ ਵਿੱਚ ਆਲੂ ਅਤੇ ਪਕੌੜੇ ਐਡ ਕਰਤੇ ਸੀਗੇ। ਸੋਇਆਬੀਨ ਮੈਂ ਨਹੀਂ ਇਸ ਵਾਰ ਐਡ ਕੀਤੀ ਇਹਦੇ ਵਿੱਚ, ਅੱਗੇ ਮੈਂ ਸੋਇਆਬੀਨ ਮਤਲਬ ਨਿਊਟਰੀ ਐਡ ਕਰਦੀ ਹੁੰਦੀ ਹਾਂ ਨਾਲ, ਅਤੇ ਇਸ ਵਾਰ ਮੈਂ ਸਿਰਫ ਆਲੂ ਪਕੌੜੇ ਬਣਾਏ। ਮੇਰਾ ਦਿਲ ਕਰਦਾ ਸੀਗਾ ਵੀ ਸਿਰਫ ਆਲੂ ਪਕੌੜੇ ਹੀ ਬਣਾਉਣੇ ਆ, ਹੈ ਨਾ। ਅਤੇ ਰੋਜ਼ ਰੋਜ਼ ਬੰਦਾ ਬਣਾਈ ਵੀ ਕੀ ਜਾਏ, ਹੈ ਨਾ, ਸਬਜ਼ੀਆਂ ਵੀ ਖਾ ਖਾ ਕੇ ਜੀ ਅੱਕਿਆ ਪਿਆ ਵਾ। ਅਤੇ ਬਸ ਸਬਜ਼ੀਆਂ ਵੀ ਕਿਹੜੀਆਂ ਨੇ, ਹੈ ਨਾ, ਹੁਣ ਕੱਦੂ ਆ, ਹੈ ਨਾ, ਚੱਪਣ ਕੱਦੂ ਆ, ਟਿੰ ਟਿੰਡੇ ਆ ਅਤੇ ਜਾਂ ਫਿਰ ਘੀਆ ਕੱਦੂ ਆ, ਤੋਰੀਆਂ ਵਾ, ਹੈ ਨਾ। ਹੋਰ ਕੋਈ ਗੋਭੀ ਗੋਭੀ ਲੈ ਕੇ ਆਉਂਦੇ ਉਹ ਤਾਂ ਜੀਅ ਨਹੀਂ ਕਰਦਾ ਖਾਣ ਨੂੰ।
ਤੜਕਾ ਵਗੈਰਾ ਆਪਾਂ ਲਾਤਾ ਵਾ ਤੇ ਹੁਣੇ ਹੁਣੇ ਮੈਂ ਤੜਕਾ ਲਾਇਆ ਤੇ ਮੈਂ ਰੱਖ ਲਏ। ਸੁਬਾਹ ਮੈਂ ਪੌਣੇ ਵਾਸ਼ ਕੀਤੇ ਸੀਗੇ ਤੇ ਮੈਂ ਕਿਹਾ ਚਲੋ ਇਹਨਾਂ ਨੂੰ ਵੀ ਤਹਿ ਮਾਰ ਕੇ ਰੱਖ ਦਈਏ, ਸੰਭਾਲ ਦਈਏ। ਹਜੇ ਕੱਪੜੇ ਮੇਰੇ ਤਹਿ ਕਰਨ ਵਾਲੇ ਪਏ ਆ। ਸੀਰਤ ਸੁੱਤੀ ਪਈ ਆ ਹਜੇ ਤੇ ਸੀਰਤ ਦੇ ਪਾਪਾ ਆਉਣ ਵਾਲੇ ਹੀ ਆ, ਬਸ ਥੋੜੇ ਜਿਹੇ ਟਾਈਮ 'ਚ ਆ ਜਾਣਗੇ। ਪੌਣੇ ਵਗੈਰਾ ਤਾਂ ਮੈਂ ਸਾਰੇ ਨਾ ਅਲਮਾਰੀ 'ਚ ਹੀ ਰੱਖ ਦਿੰਦੀ ਹੁੰਦੀ ਆ ਟੋਕਰੀ 'ਚ ਪਾ ਕੇ, ਕਿਉਂਕਿ ਨਾ ਬਾਹਰ ਪਤਾ ਨਹੀਂ ਹੈਗਾ ਕਿੱਲੀਆਂ ਕੁੱਲੀਆਂ ਦਾ, ਕਈ ਵਾਰੀ ਗਰਲਫਰੈਂਡ ਰਾਹੀਂ ਆ ਜਾਂਦੀ ਆ। ਵੈਸੇ ਤਾਂ ਮੈਂ ਆਉਣ ਨਹੀਂ ਦਿੰਦੀ ਤੇ ਕਈ ਵਾਰੀ ਆ ਵੀ ਜਾਂਦੀ ਆ। ਤੇ ਤੇਲ ਦੇਖੋ ਮੇਰੇ ਸਾਰੇ ਵਾਲਾਂ 'ਚੋਂ ਰਚ ਰਚ ਮੇਰੇ ਮੱਥੇ ਤੇ ਆਈ ਜਾਂਦਾ ਪੂਰੇ ਤੇ। ਆਹ ਦੇਖੋ, ਹੁਣ ਮੈਂ ਵਾਸ਼ ਕਰਨਾ ਹੈਡ ਤੇ ਪਹਿਲਾਂ ਮੈਂ ਕਿਹਾ ਚੱਲ ਵੀ ਤੜਕਾ ਲਾ ਦੇਵਾਂ, ਓਨਾ ਟਾਈਮ ਸੀਰਤ ਵੀ ਸੁੱਤੀ ਪਈ ਹੈ, ਜਾਂ ਉਹਦੇ ਪਾਪਾ ਵੀ ਆ ਜਾਣਗੇ ਤੇ ਥੋੜ੍ਹਾ ਜਿਹਾ ਕੰਮ ਨਾ ਫਿਰ ਆਸਾਨ ਹੋ ਜਾਂਦਾ ਵਾ ਬਈ ਜਦੋਂ ਆ ਜਾਂਦੇ ਆ ਨਾ, ਥੋੜ੍ਹਾ ਜਿਹਾ ਕੰਮ ਆਸਾਨ ਹੋ ਜਾਂਦਾ ਵਾ ਵੀ ਉਹ ਫਿਰ ਨਿਗਾਹ ਰੱਖ ਲੈਂਦੇ ਆ ਉਹਦੀ। ਤੇ ਚਲੋ ਜੀ, ਤੜਕਾ ਆਪਾਂ ਲਾਤਾ ਤੇ ਹੁਣ ਬਾਹਰ ਪਾਣੀ ਛੱਡ ਕੇ ਆਉਂਦੀ ਹਾਂ ਮੈਂ ਪਹਿਲਾਂ ਨੂੰ, ਤੇ ਉਹ ਪਾਣੀ ਦਾ ਕੰਮ ਕਰਿਆ ਹੀ। ਵੈਸੇ ਮੇਰਾ ਪਹਿਲਾਂ ਪਾਣੀ ਸਵੇਰੇ ਛੱਡਿਆ ਸੀਗਾ ਤੇ ਫਿਰ ਬੰਦ ਕਰਤਾ, ਤੇ ਫਿਰ ਆਪਾਂ ਕਹਿੰਦੇ ਚਲ ਸ਼ਾਮ ਨੂੰ ਲਾ ਲਾਂਗੇ, ਤੇ ਹੁਣ ਮੈਂ ਪਾਣੀ ਛੱਡਦੀ ਹਾਂ ਤੇ ਸਬਜ਼ੀ ਆਪਣੀ ਬਸ ਲੱਗੀ ਆ ਰਿੱਝਣ। ਤੇ ਚਲੋ ਜੀ, ਕਰਦੇ ਹਾਂ ਫਿਰ ਆਪਾਂ ਅੱਗੇ ਆ ਕੇ ਵੀਡੀਓ ਨੂੰ ਕੰਟੀਨਿਊ। ਲਓ ਜੀ, ਮੈਂ ਤਾਂ ਹੁਣ ਬੈਠੀ ਹੋਈ ਸੀਗੀ ਇੱਥੇ ਸੀਰਤ ਦੀ ਨਾ ਅਲਮਾਰੀ ਸੈੱਟ ਕਰਨ। ਅੱਜ ਸਵੇਰੇ ਸਵੇਰੇ ਨਾ ਮੈਂ ਜਦੋਂ ਉਹਨੂੰ ਨਵਾਇਆ ਤਾਂ ਉਹਨੇ ਸਾਰੇ ਆਪਦੇ ਕੱਪੜੇ ਚੱਕ ਕੇ ਨਾ ਥੱਲੇ ਸੱਟ ਲਏ, ਮਤਲਬ ਕਿ ਉੱਦਾਂ ਹੀ ਖਿੱਚ ਲਏ ਉਹਨੇ ਫੜ ਕੇ। ਮੇਰੇ ਸਾਰੇ ਸੈੱਟ ਕਰਕੇ ਰੱਖੇ ਹੋਏ ਸੀ। ਇਹ 'ਚ ਸਿਰਫ ਉਹਦੇ ਹੀ ਕੱਪੜੇ ਆ, ਹਨਾ, ਹੋਰ ਕੋਈ ਐਕਸਟਰਾ ਕੱਪੜਾ ਨਹੀਂ ਹੈਗਾ ਕਿਸੇ ਦਾ ਵੀ ਇਹਦੇ 'ਚ, ਸਿਰਫ ਸੀਰਤ ਦੇ ਆ ਇਹਦੇ ਵਿੱਚ ਕੱਪੜੇ। ਤੇ ਮਤਲਬ ਇਹ ਰੈਕ ਦੀ ਤਰ੍ਹਾਂ ਵਾ ਹਨਾ, ਸਿਰਫ ਉਹਦੇ ਕੱਪੜੇ ਆ ਇਹਦੇ ਵਿੱਚ। ਤੇ ਉਹਨੇ ਨਾ ਸਾਰੇ ਹੀ ਸੱਟ ਲਏ ਹਨਾ। ਫਿਰ ਮੇਰੇ ਕੋਲ ਸੁਬਾਹ ਤਾਂ ਮੈਨੂੰ ਇਹ ਸੀਗਾ ਵੀ ਹੁਣ ਨਹੀਂ, ਮੈਂ ਨਾ ਰੈਸਟ ਕਰਨੀ ਸੀਗੀ ਉਸ ਟਾਈਮ ਤੇ, ਨਹੀਂ ਮੈਂ ਫਿਰ ਕੁਛ ਵੀ ਕੀਤਾ। ਮੈਂ ਬਸ ਉੱਦਾਂ ਹੀ ਜਸਟ ਜਿੱਦਾਂ ਸੀਗੇ ਸਾਰੇ ਚੱਕ ਕੇ ਉੱਦਾਂ ਹੀ ਰੱਖ ਤੇ। ਮੈਂ ਕਿਹਾ ਵੀ ਚੱਲ ਇਹਨੂੰ ਮੈਂ ਬਾਅਦ ਚੋਂ ਸੈੱਟ ਕਰੂੰਗੀ ਹਨਾ, ਵੀ ਜਦੋਂ ਮੈਂ ਸ਼ਾਮ ਨੂੰ ਸੈੱਟ ਕਰੂੰਗੀ। ਤੇ ਮੈਂ ਹੁਣ ਉਹੀ ਸੈੱਟ ਕਰਨ ਲੱਗੀ ਸੀਗੀ। ਤੇ ਇੱਧਰ ਇੱਕ ਆਹ ਸੀਰਤ ਦੇ ਪਾਪਾ ਦੀ ਆ, ਮਤਲਬ ਕਿ ਕਿਉਂਕਿ ਅਸੀਂ ਜਦੋਂ ਹੁਣ ਇੱਥੇ ਪਿੰਡ ਸ਼ਿਫਟ ਹੋਏ ਸੀਗੇ, ਇਹ ਘਰ ਦੇ ਵਿੱਚ ਨਾ ਮਤਲਬ ਕਿ ਕਬਰਡ ਨਹੀਂ ਸੀ ਬਣੇ ਹੋਏ ਤੇ ਅਲਮਾਰੀਆਂ ਆਲਰੇਡੀ ਪਹਿਲਾਂ ਹੀ ਫੁੱਲ ਆ, ਤੇ ਸਾਨੂੰ ਨਾ ਡੇਲੀ ਵੇਅਰ ਦੇ ਕੱਪੜੇ ਰੱਖਣ 'ਚ ਬਹੁਤ ਦਿੱਕਤ ਆਉਂਦੀ ਸੀ ਸੀਰਤ ਤੇ ਇਹਦੇ ਪਾਪਾ ਦੀ ਟੀ-ਸ਼ਰਟਸ ਵਗੈਰਾ 'ਚ। ਇਹ 'ਚ ਸਿਰਫ ਟੀ-ਸ਼ਰਟ ਤੇ ਲੋਅਰ ਆ ਬਸ, ਹੋਰ ਐਕਸਟਰਾ ਕੁਛ ਨਹੀਂ ਹੈਗਾ ਇਹ 'ਚ, ਸੀਰਤ ਦੇ ਹੀ ਆ ਇਕੱਲੇ ਦੇ। ਤੇ ਉਹ ਸੀਗਾ ਤੇ ਮੈਂ ਕਹਾ ਹੁਣ ਮੈਂ ਲੱਗੀ ਸੀਗੀ ਸੈੱਟ ਕਰਨ, ਹੁਣ ਸੁੱਤੀ ਪਈ ਆ, ਮੈਂ ਸੁੱਤੀ ਪਈ ਪਈ ਉਹਦੇ ਉਹ ਮੈਂ ਕਰ ਦੇਵਾਂ। ਤੇ ਜਿਹੜੇ ਮੈਨੂੰ ਐਕਸਟਰਾ ਲੱਗਣਗੇ ਉਹ ਮੈਂ ਆਹ ਕੈਰੀ ਬੈਗ ਦੇ ਵਿੱਚ ਰੱਖ ਦੂੰਗੀ ਸੰਭਾਲ ਕੇ। ਇਹ ਮੇਰੇ ਕੋਲ ਆਲਰੇਡੀ ਕੈਰੀ ਬੈਗ ਕਾਫੀ ਨੇ, ਮੇਰੇ ਕੋਲ ਹੈਗੇ ਨੇ ਦਸ ਬਾਰਾਂ ਨੇ ਇੱਦਾਂ ਦੇ, ਜਿਨ੍ਹਾਂ ਦੇ ਵਿੱਚ ਮੇਰੇ ਪਹਿਲਾਂ ਵੀ ਆਲਰੇਡੀ ਸਾਰੇ ਸਰਦੀਆਂ ਸੁਰਦੀਆਂ ਵਾਲੇ ਕੱਪੜੇ ਸੰਭਾਲ ਕੇ ਰੱਖੇ ਹੋਏ ਆ। ਤੇ ਦੋ ਮੇਰੇ ਕੋਲ ਐਕਸਟਰਾ ਹਜੇ ਖਾਲੀ ਪਏ ਸੀਗੇ, ਇਹ ਇੱਕ ਆਹ ਪਿਆ ਵਾ, ਇੱਕ ਆਹ ਵਾਲਾ ਮਤਲਬ। ਤੇ ਹੁਣ ਮੈਂ ਬਸ ਇਹਦੇ 'ਚ ਪਾ ਕੇ ਜਿਹੜਾ ਮੈਨੂੰ ਲੱਗੂਗਾ ਵੀ ਨਹੀਂ ਮੈਨੂੰ ਹੁਣ ਚਾਹੀਦਾ ਨਹੀਂ ਹੈਗਾ, ਮਤਲਬ ਕੋਈ ਮੈਨੂੰ ਲੱਗੂਗਾ ਇਹ 'ਚੋਂ ਵੀ ਮੈਂ ਹੁਣ ਨਹੀਂ ਪਾਉਂਦੀ, ਉਹਦੇ ਕਈ ਵਾਰੀ ਕੱਪੜੇ ਇੱਦਾਂ ਦੇ ਮੈਂ ਜਿਹੜੇ ਉਹਦੇ ਨਹੀਂ ਪਾ ਰਹੀ ਹੈ ਨਾ, ਤੇ ਉਹ ਵੀ ਮੈਂ ਰੱਖ ਹੀ ਦਊਂਗੀ। ਤੇ ਬਸ ਮੈਂ ਮੇਨ ਮੇਨ ਜਿਹੇ ਕੱਪੜੇ ਹੁਣ ਉਹਦੇ ਰੱਖਣੇ ਆ। ਤੇ ਤਕਰੀਬਨ ਹੈਨ ਦੇ ਤਾਂ ਮੇਨ ਮੇਨ ਹੀ ਆ ਉਹਦੇ, ਬਹੁਤ ਕੱਪੜੇ ਆ ਉਹਦੇ, ਘੱਟੋ ਘੱਟ ਛੇ ਬੈਗ ਆਲਰੇਡੀ ਉਹਦੇ ਪਹਿਲਾਂ ਇੱਦਾਂ ਦੇ ਭਰ ਕੇ ਮੇਰੇ ਰੱਖੇ ਪਏ ਆ, ਨਵੇਂ ਕੱਪੜਿਆਂ ਤੋਂ ਬਿਨਾਂ, ਜਿਹੜੇ ਸਿਰਫ ਉਹ ਮਤਲਬ ਉੱਦਾਂ ਪਾਉਂਦੇ ਆਪਾਂ। ਤੇ ਚਲੋ ਜੀ, ਹੁਣ ਉਹਦੇ ਸੁੱਤੀ ਪਈ ਪਈ ਮੈਂ ਕੰਮ ਕਰ ਦੇਵਾਂ, ਤੇ ਨਹੀਂ ਤਾਂ ਫਿਰ ਉੱਠ ਖੜੀ ਭੁਚਾਲ, ਤੁਹਾਨੂੰ ਪਤਾ ਹੀ ਆ। ਤੇ ਇਹ ਸੈਟਿੰਗ ਕਰਕੇ ਮੈਂ ਰੱਖ ਦੇਵਾਂ। ਅਲਮੀਰਾ ਮੈਂ ਉਹਦੀ ਫੇਰ ਸੈੱਟ ਕਰਤੀ, ਬਸ ਇੰਨੇ ਕੁ ਸੂਟ ਰੱਖੇ ਨੇ। ਆਹ ਤਾਂ ਐਕਸਟਰਾ ਮੇਰੀਆਂ ਦੋ ਟੀ-ਸ਼ਰਟਸ ਆ, ਇਹ ਮੈਂ ਪਾਉਂਦੀ ਨਹੀਂ ਹੈਗੀ, ਵੈਸੇ ਹੀ ਰੱਖੀਆਂ ਨੇ, ਕਿਤੇ ਕੱਪੜਾ ਕੰਮ ਆ ਜਾਂਦਾ ਹੈਗਾ। ਉੱਪਰਲਾ ਰੈਕ ਖਾਲੀ ਹੋ ਗਿਆ ਤੇ ਬਸ ਆਹ ਦੋ ਤਿੰਨ ਚ ਆ ਗਏ ਆ ਬਸ ਉਹਦੇ। ਤੇ ਵਧੀਆ ਇਹ ਯੂਜ਼ ਦੇ ਲਈ ਹੈ ਨਾ, ਵਧੀਆ ਇਹ ਪੂਰੀ ਐ ਯੂਜ਼ ਦੇ ਲਈ ਪੂਰੀ ਵਧੀਆ ਬਣੀ ਹੋਈ ਆ ਇਹ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਆਹ ਇੱਥੋਂ ਕਿਵੇਂ ਲਹਿ ਗਿਆ, ਹਾਏ ਮੈਨੂੰ ਤਾਂ ਇਹ ਲਾਉਣਾ ਵੀ ਨਹੀਂ ਆਉਂਦਾ। ਅੱਛਾ, ਵਿੱਚੋਂ ਨਿਕਲ ਗਿਆ, ਓਕੇ। ਤੇ ਆਹ ਐਕਸਟਰਾ ਕੈਰੀ ਬੈਗ ਮੇਰਾ ਇੱਥੇ ਹੀ ਰੱਖਿਆ ਹੋਇਆ। ਤੇ ਬਸ ਇੱਦਾਂ ਜ਼ਿੱਪ ਕਵਰ ਹੋ ਜਾਂਦੀ ਹੈ ਇਹਦੀ, ਤੇ ਕੱਪੜੇ ਆਰਾਮ ਨਾਲ ਰੱਖੇ ਜਾਂਦੇ, ਕੋਈ ਡਸਟ ਵੀ ਨਹੀਂ ਜਾਂਦੀ ਹੈਗੀ, ਈਜ਼ੀ ਆ, ਵਾਸ਼ ਵੀ ਹੋ ਜਾਂਦਾ ਗਾ। ਤੇ ਚਲੋ ਇਹ ਕਰਤੀ ਆਪਾਂ ਸੈਟਿੰਗ, ਹੁਣ ਜਾਣਾ ਆਪਾਂ ਨਹਾਉਣ। ਲਓ ਜੀ, ਆਪਾਂ ਨਹਾ ਲਏ ਤੇ ਜੋਤ ਵਗੈਰਾ ਮੈਂ ਲਾਤੀ ਆ। ਤੇ ਇੱਧਰ ਸੀਰਤ ਹੁਣ ਉੱਠਿਆ ਸੁੱਤਾ। ਬੱਪੀ ਲੈਣੀ ਆ, ਲਿਆ ਕੇ ਦਿੰਨੀ ਆ। ਇੱਧਰ ਮੇਰੇ ਹੈਲੋ ਤਾਂ ਕਰ ਦੋ ਫਿਰ, ਹੈਲੋ।
ਲਓ ਜੀ, ਸੀਰਤ ਨੇ ਵੀ ਹੈਲੋ ਕਰਤੀ ਆ ਤੇ ਸੀਰਤ ਹੁਣ ਉੱਠੀ ਆ ਘੱਟੋ ਘੱਟ ਦੋ ਤਿੰਨ ਘੰਟਿਆਂ ਦੀ ਨੀਂਦ ਲਾ ਕੇ, ਕਿਉਂਕਿ ਦਿਨੀ ਆ ਪੁੱਤ ਰਾਤ ਨਾ ਲਾਈਟ, ਰਾਤ ਟਾਈਮ ਦੇ ਨਾਲ ਹੀ ਨੌ ਕੁ ਵਜੇ ਹੀ ਹਨੇਰੀ ਆ ਗਈ ਸੀਗੀ ਤੇ ਲਾਈਟ ਚਲੀ ਗਈ। ਜਦੋਂ ਲਾਈਟ ਚਲੀ ਗਈ ਤੇ ਮੁੜ ਕੇ ਲਾਈਟ ਆਈ ਹੋਈ ਨਹੀਂ, ਏਸੀ ਨਹੀਂ ਚੱਲੇ ਹੈਗੇ। ਇਨਵਰਟਰ ਚੱਲ ਰਿਹਾ ਸੀਗਾ, ਪਰ ਤੁਹਾਨੂੰ ਪਤਾ ਹੀ ਆ ਵੀ ਜਦੋਂ ਹੁਣ ਮੌਸਮ ਇੰਨਾ ਜ਼ਿਆਦਾ ਹੈ ਨਾ ਖਰਾਬ ਆ ਤੇ ਏਸੀ ਤੋਂ ਬਿਨਾਂ ਤਾਂ ਗੱਲ ਬਣਦੀ ਨਹੀਂ ਹੈਗੀ। ਇੰਨੀ ਗਰਮੀ ਆਈ ਸਾਨੂੰ, ਇੰਨੀ ਗਰਮੀ ਆਈ, ਪੌਣੇ ਤਿੰਨ ਵਜੇ ਲਾਈਟ ਆਈ। ਅਸੀਂ ਕਦੇ ਅੰਦਰ ਕਦੇ ਬਾਹਰ, ਮੰਜੇ ਮੰਜੇ ਵੀ ਡਾਏ ਅਸੀਂ ਬਾਹਰ, ਬਾਹਰ ਮੱਛਰ ਤੰਗ ਕਰੇ ਤੇ ਸਾਰੀ ਰਾਤ ਅਸੀਂ ਇੰਨਾ ਪਰੇਸ਼ਾਨ ਹੋਏ ਤੇ ਸੀਰਤ ਵੀ ਨਹੀਂ ਸੀ ਸੁੱਤਾ ਤੇ ਮਤਲਬ ਇੰਨੀ ਜ਼ਿਆਦਾ ਸਾਨੂੰ ਬੇਆਰਾਮੀ ਹੋਈ, ਇੰਨਾ ਅਸੀਂ ਡਿਸਟਰਬ ਹੋਏ। ਬਾਹਰ ਜੇ ਅਸੀਂ ਪੈਂਦੇ ਸੀ, ਇੱਕ ਤਾਂ ਮੱਛਰ ਸੀਗਾ, ਸੈਕਿੰਡਲੀ ਰੋਡ ਇਹ ਜਿਹੜਾ ਮੇਨ ਆ ਹੈ ਨਾ, ਹਾਈਵੇ 'ਤੇ ਆ ਮਿਲਦਾ ਇਹ, ਤੇ ਕਦੇ ਕੋਈ ਗੱਡੀ ਆ ਗਈ, ਕਦੇ ਕੋਈ ਬਾਈਕ ਆ ਗਿਆ, ਟਰੱਕ ਵੀ ਰਾਤ ਤਾਂ ਦੋ ਟਰੱਕ ਪਤਾ ਨਹੀਂ ਇੱਥੇ ਕੀ ਕਰਦੇ ਸੀ, ਇੱਕ ਤਾਂ ਸਾਹਮਣੇ ਹੀ ਖੜਾ ਸੀ ਤੇ ਮਤਲਬ ਉਹ ਚੀਜ਼ਾਂ ਕਦੇ ਆ ਗਈਆਂ ਮੁੜ ਗਈਆਂ, ਮਤਲਬ ਬਸ ਡਿਸਟਰਬ ਹੀ ਹੋਏ ਅਸੀਂ ਹੈ ਨਾ। ਹਰ ਨਿੱਕੀ ਨਿੱਕੀ ਆਵਾਜ਼ ਕੁੱਤੇ ਭੌਂਕਣ, ਇੰਨਾ ਅਸੀਂ ਪਰੇਸ਼ਾਨ। ਰਾਤ ਅਸੀਂ ਮਸਾਂ ਹਰਾ ਜਿਹੜੀ ਰਾਤ ਗਈ ਆ ਉਹ ਤਾਂ ਅਸੀਂ ਮਸਾਂ ਹੱਥ ਜੋੜ ਕੇ ਲੰਘਾਈ ਹੈ ਨਾ, ਇੰਨੀ ਪਰੇਸ਼ਾਨੀ ਸਾਨੂੰ ਹੋਈ ਪੁੱਛੋ ਹੀ ਕੁਛ ਨਾ। ਤੇ ਸਵੇ ਹਜੇ ਗੱਲ ਕਰੋ ਵੀ ਉੱਦਾਂ ਮੇਰੀਆਂ ਨਾ ਖਿੜਕੀਆਂ ਵਿੰਡੋ ਲਾਈਆਂ ਹੋਈਆਂ ਸੀ ਵੀ ਡਸਟ ਅੰਦਰ ਨਹੀਂ ਆਈ ਹੈਗੀ, ਨਹੀਂ ਤਾਂ ਸਾਰਾ ਭਰ ਜਾਣਾ ਸੀ। ਬਹੁਤ ਹੀ ਗੰਦਾ ਰੇਤਾ ਉੱਡ ਰਿਹਾ ਸੀਗਾ ਬਾਹਰ। ਤੇ ਹੁਣ ਆਪਾਂ ਜੋਤ ਵਗੈਰਾ ਲਾਤੀ ਆ ਤੇ ਸੀਰਤ ਦੇ ਪਾਪਾ ਕਟਿੰਗ ਕਰਾ ਕੇ ਆ ਗਏ ਆ, ਨਹਾਉਣ ਗਏ ਹੋਏ ਆ ਤੇ ਮੈਂ ਉਹਨਾਂ ਲਈ ਰੱਖੀ ਹੋਈ ਆ ਚਾਹ ਤੇ ਚਾਹ ਮੇਰੀ ਰਿੱਝ ਰਹੀ ਆ ਪੂਰੀ ਐਨ। ਤੇ ਇੱਧਰ ਦੇਖੋ ਆਪਣੀ ਸਬਜ਼ੀ ਲੁੱਕ ਕਿੰਨੀ ਸੋਹਣੀ ਪਈ ਆ, ਸਬਜ਼ੀ ਵੀ ਆਪਣੀ ਬਣ ਗਈ ਆ। ਤੇ ਉਸ ਤੋਂ ਬਾਅਦ ਆਪ ਮੈਂ ਜਾਣਾ ਵਾਂ ਬੁਟੀਕ ਤੇ। ਹਾਂਜੀ, ਕਟਿੰਗ ਕਰਾਇਆ ਏ ਤੇ ਲੁੱਕ ਦੇਖ ਲਓ, ਲੈ ਲੈ ਮੁੰਡਾ ਮਾਡਲ ਹੀ ਬਣ ਗਿਆ।
ਮੈਂ ਕਿਹਾ ਉਹ ਨਹੀਂ, ਮੇਰੇ ਨਾ ਬਾਲ ਰੱਖਣ ਦਾ ਇਰਾਦਾ ਸੀ ਪਹਿਲਾਂ, ਮੈਂ ਤਾਂ ਨਹੀਂ ਕਹਿਣਾ, ਪਰ ਉਹ ਗਰਮੀ ਵੱਧ ਕਰਕੇ ਨਾ।
ਵਾਲ ਇਹਨਾਂ ਨੇ ਬਹੁਤ ਵਾਰੀ ਰੱਖੀ ਆ, ਦਮਾਲਾ ਵੀ ਬੰਨਿਆ ਹੈਗਾ, ਪਰ ਫਿਰ ਐਂਡ ਤੇ ਜਾ ਕੇ ਕਟਾ ਦਿੰਦੇ ਆ, ਇਹਨਾਂ ਤੋਂ ਰੱਖ ਤਾਂ ਹੁੰਦੇ ਨਹੀਂ।
ਨਹੀਂ ਰੱਖਾਂਗੇ, ਸਿਆਲਾਂ 'ਚ ਜਾ ਕੇ ਰੱਖੂਗਾ ਵੀ।
ਤੇ
ਉਹ ਨਾ ਉਹ ਮੈਂ ਗਿਆ ਸੀਗਾ ਮਾਮਾ ਜੀ ਨੂੰ, ਆ ਗਿਆ ਉਹ ਲੈ ਕੇ ਬੋਰੀ ਮਾਮਾ, ਤੇ ਮਾਮਾ ਕਹਿੰਦਾ ਇੱਥੇ ਪੁੱਤ ਕੱਢ ਲੂ ਕੋਈ ਵੀ ਕਤੂਰਾ।
ਹੂੰ ਕੀ ਉਹ ਕਤੂਰਾ?
ਹਾਂ, ਵੀ ਉਹਨੂੰ ਮੈਂ ਖੇਤ 'ਚ ਲੈ ਕੇ ਜਾਂਦਾ, ਖੇਤ 'ਚ ਦੱਬੇ ਜਾਂਦੇ ਆ ਫਿਰ।
ਚੱਲ ਠੀਕ ਆ।
ਉਹ ਕਿਸੇ ਨੇ ਫੇਟ ਮਾਰੀ ਆ, ਫੇਟ 'ਚ ਵੱਜੇ ਕੰਧ 'ਚ ਵੱਜਿਆ, ਕੰਧ 'ਚ ਮਾਮਾ ਜੀ ਕਿਤੇ ਲਹੂ ਲੱਗਿਆ ਹੋਇਆ ਵਾ, ਤੇ ਉਹ ਕਿਸੇ ਨੇ ਚੱਕਿਆ ਨਹੀਂ ਇਹਨਾਂ ਦਾ ਪਾਣੀ ਵੀ।
ਹਾਏ, ਇਹ ਉਹੀ ਕਤੂਰੇ ਨੇ ਜਿਹੜਾ ਇੱਥੇ ਆਪਣੇ ਘਰੇ ਕੋਈ ਵਾੜ ਗਿਆ ਸੀ। ਮੈਂ ਕਿਹਾ ਸੀ ਨਾ ਇਹ ਬਚਣੇ ਤਾਂ ਹੈ ਨਹੀਂ, ਮਰ ਜਾਣੇ ਆ,
ਉਹ ਨਿੱਕੇ ਨਿੱਕੇ ਯਾਰ ਬਾਲੇ ਐ, ਅਸਲ ਮੇਨ ਸੜਕ ਚੱਲਦੀ ਹੈ।
ਵੀ ਮਰ ਜਾਣੇ ਆ। ਉਹੀ ਚੀਜ਼ ਹੋ ਗਈ ਨਾ, ਜੋ ਕਿਹਾ ਸੀ ਉਹੀ ਹੋ ਗਿਆ। ਮਤਲਬ ਕਾਫੀ ਟਾਈਮ ਮੈਂ ਪਹਿਲਾਂ ਹੀ ਮੈਂ ਇਹ ਕਿਹਾ ਸੀ ਬਈ ਇਹ ਕਤੂਰੇ ਬਚਣੇ ਨਹੀਂ ਹੈਗੇ, ਲੈ ਤਾਂ ਆਉਂਦੇ ਆ ਇੱਥੇ ਜਵਾਕਾਂ ਨੇ ਪਤਾ ਨਹੀਂ ਲੈ ਕੇ ਆਉਂਦੇ, ਜਿਹਨੇ ਵੀ ਲੈ ਕੇ ਆਉਂਦੇ ਇੱਥੇ ਹੈ ਨਾ, ਆਪਣੇ ਘਰੇ ਵਾੜਤੇ ਸੀਗੇ ਉਦੋਂ ਤਾਂ ਰਾਤ ਨੂੰ। ਤੇ ਮੈਂ ਉਦੋਂ ਵੀ ਕਿਹਾ ਸੀਗਾ ਵੀ ਇਹ ਬਚਣੇ ਨਹੀਂ ਹੈਗੇ ਕਿਉਂਕਿ ਰੋਡ ਚੱਲਦੀ ਆ ਤੇ ਪਤਾ ਨਹੀਂ ਹੈਗਾ ਵੀ ਗੱਡੀ ਮੋਟਰ ਆ ਜੇ ਹੈ ਨਾ, ਤੇ ਵੀ ਕਿਸੇ ਨਾ ਕਿਸੇ ਨੇ ਮਤਲਬ ਫੇਟ ਮਾਰਦੀ ਜਾਂ ਥੱਲੇ ਆਈ ਜਾਣਾ। ਬਹੁਤ ਛੋਟੇ ਸੀਗੇ ਤੇ ਉਹੀ ਚੀਜ਼ ਹੋ ਗਈ, ਜੋ ਕਿਹਾ ਉਹ ਹੋ ਗਿਆ ਤੇ ਉਹ ਵਿਚਾਰਾ ਇੱਕ ਤਾਂ ਮਰ ਗਿਆ। ਤੇ ਏਡੀ ਫੇਟ ਮਾਰੀ ਹੋਈ, ਕੰਧ 'ਚ ਮਾਰਿਆ ਹੋਇਆ ਗਾ ਦੱਸਦੇ ਸੀ, ਕਹਿੰਦੇ ਬਲੱਡ ਲੱਗਿਆ ਹੋਇਆ ਕੰਧ ਨੂੰ ਵੀ। ਚਲੋ ਜੀ, ਪਰਮਾਤਮਾ ਭਲਾ ਕਰੇ। ਤੇ ਚਾਹ ਦੇ ਦਈਏ ਤੇ ਉਸ ਤੋਂ ਬਾਅਦ ਮੈਂ ਜਾਣਾ ਬੁਟੀਕ ਤੇ।
ਮੈਂ ਜਿਹੜਾ ਚੱਲੂਗਾ ਉਹ ਚਲਾ ਲਈ।
ਦੇਖਾਂ ਮੈਂ ਸੀਰਤ ਨੂੰ ਪਤਾ ਨਹੀਂ ਕੀ ਕਰੀ ਜਾਂਦੀ ਆ।
ਅੱਛਾ, ਦੇਖ ਲਓ, ਬੇਲਾਂ ਨੂੰ ਪਾਣੀ ਲਾਉਣਾ ਤੇ ਨਾਲ ਮੈਨੂੰ ਲੈ ਕੇ ਆਏ ਆ ਵੀ ਬੇਲਾਂ ਨੂੰ ਅੱਜ ਪਾਣੀ ਲਾ। ਬਹੁਤ ਖਰਾਬ ਇਹ, ਬਹੁਤ ਖਰਾਬ ਨੇ ਇਹ ਇਹ ਥੋੜੇ ਨਹੀਂ ਛੱਡਣ ਲੱਗੀ ਮੈਂ।
ਇੱਕ ਮਿੰਟ ਰੁਕ।
ਤੇ ਬੁਟੀਕ ਤੇ ਆਪਾਂ ਜਾਏ, ਸੂਟ ਮੈਂ ਦੇ ਆਈ ਸਟਿਚ ਕਰਾਉਣੇ। ਤੇ ਜਿਹੜਾ ਮੈਂ ਸੂਟ ਸਟਿਚ ਕਰਾਇਆ, ਕੋਈ ਜ਼ਿਆਦਾ ਮੈਂ ਪਾਰਟੀ ਵੇਅਰ ਸੂਟ ਨਹੀਂ ਸਟਿਚ ਕਰਵਾ ਰਹੀ, ਮੈਂ ਨਾਰਮਲੀ ਡੇਲੀ ਵੇਅਰ ਲਈ ਸੂਟ ਸਟਿਚ ਕਰਾਇਆ ਹੈਗਾ। ਤੇ ਸੂਟ ਮੈਂ ਦੇ ਆਂਦਾ ਤੇ ਟਾਈਮ ਹੋ ਗਿਆ ਸਾਢੇ ਸੱਤ ਦਾ ਤੇ ਦਿਨ ਹਜੇ ਖੜਾ। ਤੇ ਇੱਧਰ ਲੱਗੇ ਆ ਇਹ ਪਾਣੀ ਲਾਉਣ। ਪਹਿਲਾਂ ਮੈਂ ਉਦੋਂ ਸ਼ਾਮ ਨੂੰ ਲਾਉਣਾ ਸੀ, ਪਰ ਧੁੱਪ ਬਹੁਤ ਜ਼ਿਆਦਾ ਸੀ, ਫਿਰ ਮੈਂ ਨਹੀਂ ਲਾਇਆ। ਤੇ ਇਹ ਲੱਗੇ ਆ ਹੁਣ ਪਾਣੀ ਲਾਉਣ। ਤੇ ਸਬਜ਼ੀ ਆਪਾਂ ਬਣਾ ਲਈ, ਮੈਂ ਦਿਖਾਤੀ ਤੁਹਾਨੂੰ। ਦੁੱਧ ਵਗੈਰਾ ਆਪਾਂ ਗਰਮ ਕਰ ਲਿਆ ਤੇ
ਮੋਟਰ ਥੋੜਾ ਰੋਕ ਕੇ ਛੱਡਾਂਗੇ ਨਾ।
ਹਾਂ ਹਾਂ
ਅੱਛਾ, ਆ ਮਾਮਾ ਲਾ ਗਿਆ ਉਹ ਆਲੂ।
ਹੂੰ ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ ਤੇ ਕੱਲ੍ਹ ਨੂੰ ਮਿਲਦੇ ਆਂ ਆਪਾਂ ਨਵੀਂ ਵੀਡੀਓ ਦੇ ਨਾਲ।
ਇੱਕ ਬਈ ਹੱਥ ਜੋੜ ਕੇ ਬੇਨਤੀ ਆ, ਥੋੜਾ ਜਿਹਾ ਨਾ ਸਬਸਕ੍ਰਾਈਬ ਥੋੜਾ ਜਿਹਾ ਖਿੱਚ ਕੇ ਰੱਖੋ।
ਸਬਸਕ੍ਰਾਈਬਰ ਤਾਂ ਹੋ ਗਏ, ਵੀਡੀਓ ਫੁੱਲ ਵਾਚ ਕਰਿਆ ਕਰੋ।
ਟਾਈਮ ਕੋਈ ਨਾ, ਜੇ ਹੋ ਗਏ, ਜੇ ਵੱਧ ਹੋ ਜਾਣਗੇ ਫਿਰ ਕਿਹੜਾ ਵੱਧ ਪੈ ਜਾਣਗੇ ਚਾਰ। ਤੇ ਵੀਡੀਓ ਪੂਰੀ ਦੇਖਿਆ ਕਰੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ।
ਤੇ ਬਾਕੀ ਨਾ ਵੀਡੀਓ ਜ਼ਰੂਰ ਦੇਖਿਆ ਕਰੋ। ਵਿਊ ਨਹੀਂ ਆਉਂਦੇ ਹੈਗੇ ਜਿਵੇਂ ਆਪਾਂ ਨੂੰ ਪਹਿਲਾਂ ਆਉਂਦੇ ਹੁੰਦੇ ਸੀ ਨਾ ਚੈਨਲ ਤੇ ਵਿਊ, ਪਤਾ ਨਹੀਂ ਕਾਹਤੋਂ ਕਿਤੇ ਕਿਤੇ ਮੇਰਾ ਮਨ ਨਾ ਐ ਹੋ ਜਾਂਦਾ,
ਪੂਰਾ ਆਉਣਗੇ, ਥੋੜੇ ਬਿਜੀ ਆ ਲੋਕ ਯਾਰ, ਥੋੜੇ ਵੋਟਾਂ ਵੱਲ ਜ਼ਿਆਦਾ ਬਿਜੀ ਆ, ਕੋਈ ਨਾ ਵਿਊ ਆਇਆ ਕਰਨਗੇ।
ਪਤਾ ਨਹੀਂ ਕਦੋਂ ਆਉਣੇ ਆ। ਵਿਊ ਨਹੀਂ ਵੱਧਦੇ ਹੈਗੇ, ਪਤਾ ਨਹੀਂ ਕਾਹਤੋਂ ਨਹੀਂ ਵੱਧਦੇ, ਕੀ ਚੱਕਰ ਪੈ ਗਿਆ।
ਥੋੜੇ ਲੋਕੀ ਵੋਟਾਂ ਵਾਲੀ ਵੀਡੀਓ ਜ਼ਿਆਦਾ ਦੇਖਦੇ ਸੀ ਤੇ ਹੁਣ ਵੋਟਾਂ ਦਾ ਰੁਝਾਨ ਜ਼ਿਆਦਾ, ਉਧਰ ਬਿਜੀ ਆ ਸਾਰੇ ਲੋਕ।
ਤੇ ਚਲੋ ਜੀ, ਬਾਕੀ ਗੱਲਾਂ ਬਾਤਾਂ ਕਰਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਫਿਰ ਵੀਡੀਓ ਬਹੁਤ ਸਾਰੀ ਲੰਮੀ ਹੋ ਜਾਂਦੀ ਹੈ। ਓਕੇ ਜੀ, good night, bye bye, take care ਤੇ ਕਮੈਂਟ ਜ਼ਰੂਰ ਕਰਿਆ ਕਰੋ।